ਹੈਲੋ ਜੀ, welcome back to my new cooking vlog. ਅੱਜ ਆਪਾਂ ਬਣਾਉਂਦੇ ਹਾਂ ਪੁਦੀਨੇ ਵਾਲੀ ਚਟਣੀ, ਖੱਟੀ ਮਿੱਠੀ, ਬਹੁਤ ਟੇਸਟੀ। ਗਰਮੀਆਂ ਨੂੰ ਚਟਣੀ ਬਹੁਤ ਸਵਾਦ ਲੱਗਦੀ ਆ ਤੇ ਇਹ ਵਾਲੀ ਚਟਣੀ ਦੇ ਨਾਲ ਆਪਣਾ ਹਾਜ਼ਮਾ ਵੀ ਸਹੀ ਰਹਿੰਦਾ ਹੈ ਤੇ ਇਹ ਚਟਣੀ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਆ। ਸਾਡੇ ਘਰ ਵਿੱਚ ਇਹ ਚਟਣੀ ਬਹੁਤ ਬਣਦੀ ਆ ਗਰਮੀਆਂ ਨੂੰ ਤੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਆ, ਖਾਸ ਕਰਕੇ ਬੱਚਿਆਂ ਨੂੰ। ਰੈਸਿਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਪਸੰਦ ਆਉਂਗੀ ਤਾਂ ਵੀਡੀਓ ਨੂੰ ਲਾਈਕ ਵੀ ਕਰ ਲਿਓ। ਚਲੋ ਚਟਣੀ ਬਣਾਉਣੀ ਸ਼ੁਰੂ ਕਰਦੇ ਹਾਂ। ਚਟਣੀ ਬਣਾਉਣ ਦੇ ਲਈ ਪਹਿਲਾਂ ਤੇ ਆਪਾਂ ਮੈਂਤਾ ਲੈ ਲਿਆ ਦੋ ਗੁੱਛੀਆਂ, ਮੇਨ ਚੀਜ਼ ਮੈਂਤਾ, ਤੇ ਲਾਲ ਪਿਆਜ਼ ਲੈ ਲਿਆ ਤੇ ਇਮਲੀ ਲੈ ਲਈ ਆ। ਜੇ ਇਮਲੀ ਹੈ ਨਹੀਂ ਗੀ, ਤੁਸੀਂ ਇਸ ਚਟਣੀ ਦੇ ਵਿੱਚ ਨਿੰਬੂ ਵੀ ਪਾ ਸਕਦੇ ਆ। ਤੇ ਲਾਲ ਪਿਆਜ਼ ਮੈਂ ਇਸ ਲਈ ਪਾਉਂਦੀ ਆ ਕਿਉਂਕਿ ਲਾਲ ਪਿਆਜ਼ਾਂ ਦੇ ਨਾਲ ਇਹ ਵਾਲੀ ਚਟਣੀ ਦਾ ਕਲਰ ਬਹੁਤ ਸੋਹਣਾ ਆਉਂਦਾ ਆ, ਪਰਪਲ ਜਿਹਾ ਆਉਂਦਾ ਆ। ਤੇ ਆਪਾਂ ਮਿੱਠੀ ਚਟਣੀ ਬਣਾਵਾਂਗੇ, ਖੱਟੀ ਮਿੱਠੀ ਹੋਊਗੀ ਇਹ ਚਟਣੀ। ਮੈਂ ਇਹ ਸਾਰੀਆਂ ਚੀਜ਼ਾਂ ਨੂੰ ਤਿਆਰ ਕਰ ਲੈਂਦੀ ਆ ਪਹਿਲਾਂ। ਇੱਧਰ ਮੈਂ ਥੋੜ੍ਹੀ ਜਿਹੀ ਇਮਲੀ ਕੱਟ ਕੇ ਪਾਣੀ ਦੇ ਵਿੱਚ ਰੱਖ ਦਿੱਤੀ ਆ ਤੇ ਥੱਲੇ ਗੈਸ ਚਲਾ ਦਿੱਤਾ ਹੈ, ਕਿਉਂਕਿ ਆਪਾਂ ਐਟ ਏ ਟਾਈਮ ਹੀ ਚਟਣੀ ਬਣਾਉਣ ਦੇ ਲਈ ਇਮਲੀ ਤਿਆਰ ਕਰਨੀ ਆ। ਜੇ ਤੁਸੀਂ ਦੁਪਹਿਰ ਨੂੰ ਚਟਣੀ ਬਣਾਉਣੀ ਆ ਤੇ ਇਮਲੀ ਨੂੰ ਸਵੇਰ ਨੂੰ ਪਾਣੀ ਦੇ ਵਿੱਚ ਡੋਬ ਕੇ ਰੱਖ ਦਿਓ ਤੇ ਉਹ ਸੌਫਟ ਹੋ ਜਾਂਦੀ ਆ। ਉਹਦੇ ਫਿਰ ਆਪਾਂ ਇਹਨੂੰ ਜਦੋਂ ਇਹ ਥੋੜ੍ਹੀ ਜਿਹੀ ਗਰਮ ਹੋ ਗਈ ਤੇ ਇਹ ਸੌਫਟ ਹੋ ਜਾਣੀ ਆ, ਮੁੜ ਕੇ ਆਪਾਂ ਇਹਦੇ ਜਿਹੜੇ ਆ ਗਿਟਕਾਂ ਗੁਟਕਾਂ ਕੱਢ ਦੇਵਾਂਗੇ। ਪੰਜ ਕੁ ਮਿੰਟ ਬਾਅਦ ਇਹਨੂੰ ਸੇਕ ਲਵਾਉਣਾ ਤਾਂ ਕਿ ਪਾਣੀ ਗਰਮ ਹੋ ਜਾਵੇ। ਇੱਧਰ ਪਿਆਜ਼ਾਂ ਨੂੰ ਮੈਂ ਛਿੱਲ ਕੇ ਧੋ ਕੇ ਮੋਟਾ ਮੋਟਾ ਕੱਟ ਲਿਆ ਆ। ਜਿਹੜੇ ਪਾਣੀ 'ਚ ਆਪਾਂ ਇਮਲੀ ਡੋਬੀ ਆ, ਉਹ ਵੀ ਹੁਣ ਪਾਣੀ ਕੋਸਾ ਹੋ ਗਿਆ ਆ, ਗਰਮ ਹੀ ਹੋ ਗਿਆ। ਇਮਲੀ ਆਪਣੀ ਦੇਖੋ ਬਿਲਕੁਲ ਸੌਫਟ ਹੋ ਗਈ ਆ। ਹੁਣ ਮੈਂ ਗੈਸ ਬੰਦ ਕਰ ਦਿੱਤਾ ਆ ਤੇ ਜਦੋਂ ਇਹ ਠੰਡੀ ਹੋ ਜਾਊਗੀ ਆਪਾਂ ਇਹਨੂੰ ਛਾਣ ਲਵਾਂਗੇ। ਪਿਆਜ਼ਾਂ ਨੂੰ ਹੁਣ ਮਿਕਸੀ ਵਿੱਚ ਪਾ ਲਿਆ ਤੇ ਇਹਨੂੰ ਆਪਾਂ ਥੋੜਾ ਦਰਦਰਾ ਜਿਹਾ ਪੀਸ ਲਵਾਂਗੇ। ਪਿਆਜ਼ਾਂ ਨੂੰ ਮੈਂ ਦਰਦਰਾ ਜਿਹਾ ਪੀਸ ਲਿਆ ਆ। ਹੁਣ ਮੈਂ ਪੁਦੀਨਾ ਸਾਫ਼ ਕਰਕੇ ਉਹ ਪੀਸ ਲਵਾਂਗੀ। ਜੇ ਤੁਹਾਡੇ ਕੋਲ ਕੂੰਡਾ ਹੈਗਾ ਤੇ ਤੁਸੀਂ ਉਹਦੇ ਵਿੱਚ ਵੀ ਪਿਆਜ਼ਾਂ ਨੂੰ ਕੁੱਟ ਸਕਦੇ ਹੋ, ਉਹਦੇ ਨਾਲ ਸਵਾਦ ਹੋਰ ਵੀ ਜ਼ਿਆਦਾ ਵਧੀਆ ਆਊਗਾ। ਮੈਂ ਤਾਂ ਇਹਨਾਂ ਨੂੰ ਇਲੈਕਟ੍ਰੋਨਿਕ ਮਿਕਸੀ ਦੇ ਵਿੱਚ ਹੀ ਕੀਤਾ ਆ। ਜਿੰਨਾ ਟਾਈਮ ਮੈਂ ਪੁਦੀਨਾ ਸਾਫ਼ ਕਰਨਾ ਤੇ ਪੀਸਣਾ ਆ ਤੇ ਉਨੇ ਉਨੇ ਟਾਈਮ ਨੂੰ ਆਪਾਂ ਪਿਆਜ਼ ਭੁੰਨ ਲੈਂਦੇ ਆ। ਇੱਧਰ ਮੈਂ ਕੜਾਹੀ ਰੱਖ ਲਈ ਆ, ਕੜਾਹੀ ਵਿੱਚ ਪਾ ਲੈਂਦੇ ਆ ਆਇਲ। ਕੜਾਹੀ ਦੇ ਵਿੱਚ ਮੈਂ ਅੱਧੀ ਕੁ ਕੜਛੀ ਤੇਲ ਦੀ ਪਾ ਲਈ ਆ ਤੇ ਹੁਣ ਤੇਲ ਜਦੋਂ ਗਰਮ ਹੋ ਜਾਊਗਾ ਆਪਾਂ ਵਿੱਚ ਪਾ ਲੈਂਦੇ ਆ ਪਿਆਜ਼। ਤੇਲ ਗਰਮ ਹੋ ਗਿਆ, ਹੁਣ ਇਹ 'ਚ ਪਾ ਦਿੰਦੇ ਆ ਪੀਸਿਆ ਹੋਇਆ ਪਿਆਜ਼।
ਹੁਣ ਪਿਆਜ਼ਾਂ ਨੂੰ ਥੋੜ੍ਹਾ ਆਪਾਂ ਭੁੰਨ ਲੈਂਦੇ ਆ। ਪਿਆਜ਼ਾਂ ਨੂੰ ਆਪਾਂ ਵਿੱਚ ਵਿੱਚ ਛੇੜਾ ਦੇਈ ਜਾਵਾਂਗੇ। ਪਿਆਜ਼ਾਂ ਨੂੰ ਆਪਾਂ ਮੀਡੀਅਮ ਗੈਸ ਤੇ ਹੀ ਭੁੰਨਣਾ ਆ। ਪੁਦੀਨੇ ਨੂੰ ਆਪਾਂ ਖੁੱਲ੍ਹੇ ਪਾਣੀ 'ਚ ਧੋ ਲੈਂਦੇ ਆ, ਕਿਉਂਕਿ ਕਈ ਵਾਰੀ ਨਾ ਇਹਨਾਂ ਦੇ ਪੱਤਿਆਂ 'ਤੇ ਮਿੱਟੀ ਮੁੱਟੀ ਜੰਮੀ ਹੁੰਦੀ ਆ। ਜੇ ਆਪਾਂ ਛਾਨਣੀ 'ਚ ਪਾ ਕੇ ਧੋਈਏ, ਇੱਦਾਂ ਟੂਟੀ ਥੱਲੇ ਕਰ ਦਈਏ, ਤਾਂ ਉਹ ਮਿੱਟੀ ਚੰਗੀ ਤਰ੍ਹਾਂ ਨਿਕਲਦੀ ਨਹੀਂ ਹੈਗੀ। ਜਿਹੜੀਆਂ ਇੱਦਾਂ ਦੀਆਂ ਸਬਜ਼ੀਆਂ ਹੁੰਦੀਆਂ ਪੱਤਿਆਂ ਵਾਲੀਆਂ, ਉਹਨਾਂ ਨੂੰ ਮੈਂ ਹਮੇਸ਼ਾ ਇੱਦਾਂ ਥੋੜ੍ਹਾ ਜਿਹਾ ਡੋਬ ਕੇ ਰੱਖ ਦਿੰਦੀ ਹਾਂ ਥੋੜ੍ਹਾ ਟਾਈਮ, ਅਤੇ ਫਿਰ ਇਹਨਾਂ ਨੂੰ ਇੱਕ ਦੋ ਪਾਣੀਆਂ ਦੇ ਵਿੱਚ ਧੋ ਲੈਣਾ। ਅਤੇ ਪੁਦੀਨੇ ਦੇ ਆਪਾਂ ਪੱਤੇ ਪੱਤੇ ਯੂਜ਼ ਕੀਤੇ ਆ। ਹੁਣ ਇਹਨੂੰ ਇੱਕ ਦੋ ਪਾਣੀਆਂ ਦੇ ਵਿੱਚ ਧੋ ਲੈਂਦੇ ਆ। ਪਿਆਜ਼ ਦੇਖੋ ਆਪਣੇ ਭੁੱਜ ਗਏ ਆ, ਕੱਚਾਪਨ ਬਿਲਕੁਲ ਨਿਕਲ ਗਿਆ। ਆਪਾਂ ਇਹਨਾਂ ਨੂੰ ਇੰਨਾ ਕੁ ਭੁੰਨਣਾ ਆ, ਇਹਨਾਂ ਨੂੰ ਮੀਡੀਅਮ ਫਲੇਮ 'ਤੇ ਹੀ ਭੁੰਨਣਾ ਆ, ਤੇਜ਼ 'ਤੇ ਨਹੀਂ, ਤਾਂ ਕਿ ਜਿੱਦਾਂ ਥੋੜ੍ਹੇ ਦਾ ਦੇਖੋ ਹੁਣ ਇਹ ਚੰਗੀ ਤਰ੍ਹਾਂ ਦੇ ਨਾਲ ਘੁਲ ਜਿਹੇ ਗਏ ਆ। ਪੁਦੀਨੇ ਨੂੰ ਵੀ ਆਪਾਂ ਬਰੀਕ ਬਰੀਕ ਪੀਸ ਲਿਆ ਆ। ਹੁਣ ਇਹਨੂੰ ਪਾ ਦਿੰਦੇ ਆ ਆਪਾਂ ਪਿਆਜ਼ਾਂ ਦੇ ਨਾਲ। ਪਿਆਜ਼ਾਂ ਨੂੰ ਪੁਦੀਨੇ ਤੋਂ ਪਹਿਲਾਂ ਹੀ ਭੁੰਨਣਾ ਆ। ਚੀਜ਼ਾਂ ਨੂੰ ਇਕੱਠੀਆਂ ਭੁੰਨਣ ਦੇ ਵਿੱਚ ਜਾਂ ਵੱਖਰਾ ਭੁੰਨਣ ਦੇ ਵਿੱਚ ਨਾ ਟੇਸਟ 'ਤੇ ਬਹੁਤ ਅਸਰ ਪੈਂਦਾ ਆ। ਚੰਗੀ ਤਰ੍ਹਾਂ ਦੇ ਨਾਲ ਹੀ ਮਿਕਸ ਕਰ ਦੇਵਾਂਗੇ। ਪੁਦੀਨਾ ਪਾਉਣ ਦੇ ਨਾਲ ਹੀ ਸਮੈਲ ਬਹੁਤ ਵਧੀਆ ਆਉਣ ਲੱਗ ਗਈ ਆ। ਜੇ ਤੁਸੀਂ ਇਹ ਚਟਣੀ ਦੇ ਵਿੱਚ ਮਿਰਚ ਪਾਉਣਾ ਚਾਹੁੰਦੇ ਆ ਤਾਂ ਇਸ ਸਟੇਜ 'ਤੇ ਪਾ ਸਕਦੇ ਆ, ਪੁਦੀਨੇ ਦੇ ਨਾਲ ਹੀ ਪੀਸ ਕੇ ਮਿਰਚ ਪਾ ਸਕਦੇ ਆ। ਪਰ ਇਹ ਚਟਣੀ ਮੈਂ ਖੱਟੀ ਮਿੱਠੀ ਬਣਾਉਣੀ, ਹਰੀ ਮਿਰਚ ਬਿਲਕੁਲ ਨਹੀਂ ਮੈਂ ਪਾਉਣੀ ਹੈਗੀ। ਜਿਹੜੇ ਇਹ ਚਟਣੀ ਨੂੰ ਥੋੜ੍ਹਾ ਜਿਹਾ ਕਰਾਰਾ ਬਣਾਉਣਾ ਚਾਹੁੰਦੇ ਆ, ਉਹ ਆਫ ਕੋਰਸ ਵਿੱਚ ਹਰੀ ਮਿਰਚ ਪਾ ਸਕਦੇ ਆ ਪੁਦੀਨੇ ਦੇ ਨਾਲ ਪੀਸ ਕੇ। ਕਲਰ ਦੇਖੋ ਕਿੰਨਾ ਸੋਹਣਾ ਆਉਂਦਾ, ਸਮੈਲ ਵੀ ਨਾਲ ਹੀ ਬਹੁਤ ਵਧੀਆ ਆਉਣ ਲੱਗ ਗਈ ਆ। ਹੁਣ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਲੂਣ ਪਾਉਂਦੇ ਆ। ਲੂਣ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਆ।
ਥੋੜ੍ਹਾ ਮੈਂ ਗਰਮ ਮਸਾਲਾ ਪਾਇਆ ਆ। ਜੇ ਤੁਹਾਡੇ ਕੋਲ ਆਮਚੂਰ ਪਾਊਡਰ ਹੈਗਾ, ਤੁਸੀਂ ਉਹ ਵੀ ਪਾ ਸਕਦੇ ਆ, ਪਰ ਮੇਰੇ ਕੋਲ ਹੁਣ ਹੈ ਨਹੀਂ ਸੀਗਾ। ਹਲਦੀ ਆਪਾਂ ਇਹਦੇ ਵਿੱਚ ਨਹੀਂ ਪਾਉਣੀ ਹੈਗੀ। ਚੀਜ਼ਾਂ ਦੀ ਕੁਆਂਟੀਟੀ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਆ, ਬਸ ਬਣਾਉਣ ਦਾ ਤਰੀਕਾ ਹੀ ਹੋਵੇ। ਇਹ ਚਟਣੀ ਸਾਡੇ ਘਰ ਜਦੋਂ ਵੀ ਬਣਦੀ ਆ, ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਆ, ਖਾਸ ਕਰਕੇ ਬੱਚਿਆਂ ਨੂੰ ਤਾਂ ਆਉਂਦੀ ਆ, ਖੱਟੀ ਮਿੱਠੀ ਹੁੰਦੀ ਹੈ ਨਾ ਇਸ ਲਈ। ਗੈਸ ਮੈਂ ਮੀਡੀਅਮ ਮੀਡੀਅਮ ਹੀ ਕੀਤਾ ਹੋਇਆ ਆ ਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾ ਹਲੂ ਕੇ ਭੁੰਨ ਲੈਂਦੇ ਆ। ਜਿਹੜੀ ਮੈਂ ਇਮਲੀ ਭੇਂਤੀ ਸੀਗੀ, ਉਹ ਵੀ ਚੰਗੀ ਤਰ੍ਹਾਂ ਦੇ ਨਾਲ ਸੌਫਟ ਹੋ ਗਈ ਆ। ਹੁਣ ਆਪਾਂ ਇਹਨੂੰ ਛਾਣ ਲੈਂਦੇ ਆ ਕੇ ਛਾਣ ਲੈਣਾ ਆ। ਇਹਦੀਆਂ ਗਿਟਕਾਂ ਗੁਟਕਾਂ ਸਾਰੀਆਂ ਕੱਢ ਦੇਵਾਂਗੇ। ਇਮਲੀ ਦਾ ਸਾਰਾ ਪਲਪ ਆਪਾਂ ਕੱਢ ਲਿਆ ਆ। ਹੁਣ ਇਹਨੂੰ ਪਾ ਦਿੰਦੇ ਆ ਚਟਣੀ ਦੇ ਵਿੱਚ। ਇਮਲੀ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਂਦੇ ਆ ਚਟਣੀ ਦੇ ਵਿੱਚ ਤੇ ਹੁਣ ਆਪਾਂ ਢੱਕਣ ਦੇ ਕੇ ਇਹਨੂੰ ਲੋ ਗੈਸ ਤੇ ਸੇਕ ਲਵਾਵਾਂਗੇ ਪੰਜ ਸੱਤ ਮਿੰਟ। ਇਮਲੀ ਵੀ ਚੰਗੀ ਤਰ੍ਹਾਂ ਦੇ ਨਾਲ ਰਿੱਝ ਗਈ ਆ। ਚੰਗੀ ਤਰ੍ਹਾਂ ਦੇ ਨਾਲ ਫੇਰ ਇੱਕ ਵਾਰੀ ਮਿਕਸ ਕਰ ਦਿੰਦੇ ਆ ਤੇ ਹੁਣ ਇਹਦੇ ਵਿੱਚ ਦੋ ਜਾਂ ਢਾਈ ਚਮਚੇ ਖੰਡ ਦੇ ਪਾ ਲੈਂਦੇ। ਜੇ ਤੁਸੀਂ ਚਾਹੋ ਤਾਂ ਖੰਡ ਨੂੰ ਸਕਿੱਪ ਵੀ ਕਰ ਸਕਦੇ ਆ, ਖੰਡ ਤੋਂ ਬਿਨਾਂ ਵੀ ਇਹ ਚਟਣੀ ਬਣਾ ਸਕਦੇ ਆ, ਪਰ ਖੰਡ ਪਾਉਣ ਦੇ ਨਾਲ ਚਟਣੀ ਦਾ ਸਵਾਦ ਬਹੁਤ ਵਧੀਆ ਹੁੰਦਾ ਆ, ਖੱਟੀ ਮਿੱਠੀ ਬਣ ਕੇ ਤਿਆਰ ਹੁੰਦੀ ਆ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾ ਕੇ ਹੀ ਬਣਾਈ ਚਟਣੀ ਤੇ ਇਸ ਲਈ ਇਹ ਛੇਤੀ ਖਰਾਬ ਵੀ ਨਹੀਂ ਹੁੰਦੀ ਹੈਗੀ। ਆਪਾਂ ਇਹਨੂੰ ਫਰਿੱਜ 'ਚ ਦਸ ਕੁ ਦਿਨਾਂ ਤੱਕ ਰੱਖ ਸਕਦੇ ਹਾਂ ਤੇ ਜਦੋਂ ਦਿਲ ਕਰੇ ਚਟਣੀ ਖਾਣ ਦਾ, ਫਰਿੱਜ 'ਚੋਂ ਕੱਢ ਕੇ ਤਾਂ ਖਾ ਲਵੇ। ਠੰਡੀ ਚਟਣੀ ਤਾਂ ਜ਼ਿਆਦਾ ਸਵਾਦ ਲੱਗਦੀ ਆ। ਹੁਣ ਖੰਡ ਪਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਦੋ ਤਿੰਨ ਮਿੰਟ ਪਕਾ ਲਿਆ ਆ ਤੇ ਚਟਣੀ ਬਣ ਕੇ ਆਪਣੀ ਤਿਆਰ ਹੋ ਗਈ ਆ। ਜੇ ਤੁਹਾਨੂੰ ਚਟਣੀ ਵਾਲੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, bye, thank you for watching.